ਆਪਣਾ ਸ਼ੁਭ ਨਾਮ ਜੀ?
ਸ਼ੁਭ ਨਾਮ ਹਰਪ੍ਰੀਤ ਸਿੰਘ ਮਾਂਗਟ ਜੀ, ਲੱਲ ਕਲਾਂ ਜੀ।
ਹਰਪ੍ਰੀਤ ਸਿੰਘ। ਕਿਹੜਾ ਪਿੰਡ ਹੈ ਜੀ ਆਪਣਾ? ਲਾਲ ਕਲਾਂ। ਤੇ ਮੋਬਾਈਲ ਨੰਬਰ ਆਪਣਾ ਬੋਲ ਦਿਓ ਇੱਕ ਵਾਰੀ ਇੱਧਰ ਨੂੰ ਦੇਖ ਕੇ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਇੱਕੀ ਤਿੰਨ ਸੌ ਤਰਤਾਲੀ ਜੀ।
ਠੀਕ ਹੈ। ਤੇ ਆਹ ਜਿਹੜੀ ਦਵਾਈ ਆਪਾਂ ਵਾਈਬ੍ਰੈਂਸ ਇੰਟੀਗਰਲ ਦੇਖ ਰਹੇ ਆ, ਇਹ ਜਿਹੜੀ ਤੁਸੀਂ ਆਪਣੀ ਪਨੀਰੀ ਜਿਹੜੀ ਆ ਇਹਨੂੰ ਲਾਈ ਆ, ਇਹਦੇ ਬਾਰੇ ਦੱਸੋ ਜਰਾ ਕਿਵੇਂ ਆ, ਕੀ ਰਿਜ਼ਲਟ ਹੈ ਇਹਦਾ?
ਇਹਦੇ ਨਾਲ ਰਿਜ਼ਲਟ ਵਧੀਆ ਆਇਆ ਜੀ, ਜਰਮੀਨੇਸ਼ਨ ਵਧੀਆ ਹੋਈ ਆ ਅਤੇ ਉਹਦੀ ਗਰੋਥ ਦਾ ਫਰਕ ਆ ਜੀ। ਬਾਕੀ ਹੁਣ ਫਿਊਚਰ ਦੇ ਵਿੱਚ ਦੇਖਦੇ ਹਾਂ ਜੀ ਰਿਜ਼ਲਟ।
ਜਿਹੜੀ ਨਾਲ ਤੁਹਾਡੇ ਪਨੀਰੀ ਲੱਗੀ ਹੋਈ ਆ, ਉਹ ਕਿੰਨੇ ਦਿਨ ਪਹਿਲਾਂ ਲਾਈ ਸੀ ਔਰ ਇਹ ਕਦੋਂ ਲਾਈ ਆ ਔਰ ਕੀ ਫਰਕ ਹੈ ਇਹਦੇ 'ਚ?
ਉਹ ਉਹਦਾ ਫਰਕ ਹੈਗਾ ਜੀ, ਛੇ ਦਿਨ ਪਹਿਲਾਂ ਦੀ ਹੈ ਜੀ ਉਹ, ਅਤੇ ਆਪਣੇ ਵਾਲੀ ਹੈਗੀ ਆ ਛੇ ਦਿਨ ਉਹਦੇ ਬਾਅਦ।
ਠੀਕ ਹੈ,
ਐਟਮੋਸਟ ਬਰਾਬਰ ਹੀ ਖੜ੍ਹੀਆਂ ਨੇ ਅਤੇ ਮੈਨੂੰ ਉਮੀਦ ਆ ਵੀ ਉਹਦੇ ਬਰਾਬਰ ਆ ਜਾਊ, ਵੀਹ ਦਿਨਾਂ 'ਚ ਤਿਆਰ ਹੋ ਜੂ ਸਾਡੀ।
ਠੀਕ ਹੈ। ਤੇ ਕੀ ਕਹਿਣਾ ਚਾਹੋਗੇ ਆਪਣੇ ਜਿਹੜੇ ਬਾਈ ਜੀ ਖੜੇ, ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਈ ਜੀ ਉਹਨਾਂ ਨੇ ਇਹੀ ਕਹਿਣਾ ਚਾਹੂੰਗਾ ਬਾਈ, ਬੀਜ ਨੂੰ ਸੋਧ ਕੇ ਬੀਜੋ, ਚਾਈਨਾ ਵਾਇਰਸ ਤੋਂ ਛੁਟਕਾਰਾ ਹੋ ਸਕੇ। ਬਾਕੀ ਹੋਰ ਕੋਈ ਤੇਲੇ ਦੀ ਬਿਮਾਰੀ ਆ ਜਾਂ ਕੋਈ ਸਮੱਸਿਆ ਵਾ, ਉਹ ਤੋਂ ਛੁਟਕਾਰਾ, ਉੱਲੀ ਆ, ਫੰਗੀ ਸਾਈਡ ਆ, ਕੋਈ ਵੀ ਆ, ਉਹ ਤੋਂ ਛੁਟਕਾਰਾ ਹੋ ਸਕੇ ਜੀ ਆਪਣਾ ਅਤੇ ਆਪਣਾ ਖਰਚਾ ਬਚ ਸਕੇ ਜੀ।
ਉੱਲੀ ਵਾਲੀ ਜਿਹੜੀ ਸਮੱਸਿਆ। ਠੀਕ ਹੈ, ਠੀਕ ਹੈ ਜੀ, ਧੰਨਵਾਦ।
ਓਕੇ।